ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਜਿਹੜਾ ਝੋਨੇ ਦੇ ਵਿੱਚ ਬੌਣਾ ਰੋਗ ਹੈ, ਬੌਣੇ ਬੁੱਝੇ ਛੋਟੇ ਬੁੱਝੇ ਰਹਿ ਜਾਂਦੇ, ਜਿਹਨੂੰ ਬੌਣਾ ਰੋਗ ਕਹਿ ਦਿੰਦੇ ਆ। ਤੇ ਬੂਝੇ ਜਿਹੜੇ ਛੋਟੇ ਰਹਿ ਜਾਂਦੇ ਆ ਤੇ ਉਹ ਨਿਸਰਦੇ ਨਹੀਂ, ਦਾਣੇ ਨਹੀਂ ਬਣਾਉਂਦੇ ਉਹ, ਤੇ ਉਹਦੇ ਨਾਲ ਫਿਰ ਨੁਕਸਾਨ ਬਹੁਤ ਹੁੰਦਾ ਬਈ। ਤੇ ਇਹਦੇ ਬਾਰੇ ਅੱਜ ਆਪਾਂ ਗੱਲ ਕਰਨੀ ਹੈ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ, ਇਹ ਹੁਣ ਮੌਕਾ ਹੈ ਤੇ ਨੁਕਸਾਨ ਬਹੁਤ ਹੋਣਾ ਇਹਦੇ ਨਾਲ। ਤੇ ਚਲੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਜਿਵੇਂ ਬਾਈ ਹੁਣ ਨਾ ਬੌਣਾ ਰੋਗ ਬਹੁਤ ਹੈ ਕਿਸੇ ਕਿਸੇ ਵੈਰਾਈਟੀ 'ਚ, ਆਪਾਂ ਜਿਵੇਂ ਸੁਣਿਆ ਉਹ ਇੱਕ ਸੌ ਅਠਾਈ ਜਿਹੜੀ ਵੈਰਾਈਟੀ ਹੈਗੀ ਹੈ ਝੋਨੇ ਦੀ, ਉਹਦੇ 'ਚ ਬੌਣਾ ਰੋਗ ਬਹੁਤ ਆਇਆ। ਹੁੰਦਾ ਤਾਂ ਪੀ ਆਰ ਇੱਕ ਸੌ ਇਕੱਤੀ 'ਚ ਵੀ ਹੋ ਜਾਂਦਾ ਅਤੇ ਆਮ ਹਾਈਬ੍ਰਿਡ 'ਚ ਵੀ ਹੋ ਜਾਂਦਾ ਇਹ ਬੌਣਾ ਰੋ ਰੋਗ ਹੈ ਜਿਹੜਾ, ਅਤੇ ਹੋਰ ਵੀ ਵੈਰਾਈਟੀਆਂ 'ਚ ਹੋ ਜਾਂਦਾ, ਪਰ ਆਂਦੇ ਇੱਕ ਸੌ ਅਠਾਈ 'ਚ ਹੈ ਜਿਹੜਾ ਉਹ ਥੋੜ੍ਹਾ ਜਿਹਾ ਜ਼ਿਆਦਾ ਐਤਕੀ। ਬਹੁਤ ਥਾਂ ਤਾਂ ਇਹੋ ਜਿਹੇ ਵੀ ਕੰਮ ਹੈ ਜਿੱਥੇ ਜ਼ਿਮੀਂਦਾਰ ਭਰਾ, ਕਿਸਾਨ ਭਰਾ ਜਿਹੜੇ ਉਹ ਝੋਨਾ ਵਾਹੀ ਜਾਂਦੇ ਆ। ਹੁਣ ਦੇਖੋ ਤੁਸੀਂ, ਇਹਦਾ ਆਪਾਂ ਜਾਂ ਤਾਂ ਹੱਲ ਆਪਾਂ ਪਹਿਲਾਂ ਕਰਨਾ ਸੀ। ਪਹਿਲਾਂ ਵੀ ਆਪਣੇ ਚੈਨਲ 'ਤੇ ਵੀਡੀਓ ਸੀਗੀਆਂ ਵੀ ਆਪਾਂ ਦੱਸਿਆ ਸੀਗਾ, ਜਦੋਂ ਆਪਣੀ ਪਨੀਰੀ ਬੀਜੀ ਵੀ ਹੁੰਦੀ ਹੈ, ਪਨੀਰੀ ਜਦੋਂ ਦਸਾਂ ਬਾਰਾਂ ਦਿਨਾਂ ਦੀ ਹੋ ਜਾਂਦੀ ਹੈ, ਆਪਾਂ ਉਹਦੇ 'ਤੇ ਇੱਕ ਸਪਰੇਅ ਜ਼ਰੂਰ ਕਰੀਏ ਬੌਣੇ ਰੋਗ ਤੋਂ ਬਚਾਉਣ ਵਾਸਤੇ। ਅਤੇ ਇੱਕ ਉਹ ਤੋਂ ਬਾਅਦ ਦਸ ਦਿਨਾਂ ਬਾਅਦ ਜਦੋਂ ਆਪਾਂ ਲਾਉਣੀ ਆ, ਦੋ ਚਾਰ ਦਿਨ ਪਹਿਲਾਂ ਉਦੋਂ ਆਪਾਂ ਕਰ ਲਈਏ ਤਾਂ ਫਿਰ ਇਹਦਾ ਬਹੁਤ ਬਚਾਅ ਹੋ ਜਾਂਦਾ ਬੌਣੇ ਰੋਗ ਦਾ। ਇਹ ਨਾ ਬਈ ਇਹ ਮੱਛਰ ਜਿਹਾ ਹੁੰਦਾ ਅਤੇ ਇਹਨੂੰ ਵਾਇਰਸ ਕਹਿ ਦਿੰਦੇ ਆ, ਅਤੇ ਉਹਦੇ ਨਾਲ ਹੁੰਦਾ ਇਹ। ਜੇ ਆਪਾਂ ਪਨੀਰੀ 'ਤੇ ਸਪਰੇਅ ਕਰ ਦਈਏ ਤਾਂ ਉਹਦੇ ਨਾਲ ਨਾ ਬਹੁਤ ਬਚਤ ਹੋ ਜਾਂਦੀ ਹੈ। ਕੋਈ ਐਂ ਕੋਈ ਦੋ ਚਾਰ ਬੂਝੇ ਕਿੱਲੇ 'ਚ ਹੋਏ ਉਹ ਗੱਲ ਵੱਖ ਆ, ਪਰ ਐਂ ਨਹੀਂ ਹੁੰਦਾ ਵੀ ਅੱਧੋ ਸੁੱਧਾ ਹੋ ਜੇ ਜਾਂ ਵੀਹ ਪੱਚੀ ਪਰਸੈਂਟ ਹੋ ਜੇ। ਚਲੋ ਫਿਰ ਵੀ ਜੇ ਹੁਣ ਹੋ ਵੀ ਗਿਆ ਤਾਂ ਜੇ ਆਪਾਂ ਬਈ ਵਾਹੁੰਦੇ ਹਾਂ ਉਹਨੂੰ ਤਾਂ ਆਪਾਂ ਨੂੰ ਵਾਹੁਣ 'ਤੇ ਖਰਚਾ ਜ਼ਿਆਦਾ ਆਉਂਦਾ। ਪਹਿਲਾਂ ਆਪਾਂ ਉਹਨੂੰ ਵਾਹਾਂਗੇ, ਫਿਰ ਆਪਾਂ ਲਵਾਈ ਆਪਾਂ ਨੂੰ ਪਊਗੀ ਦੁਬਾਰੇ, ਅਤੇ ਖਰਚੇ ਵੱਧ ਜਾਂਦੇ ਆ। ਬਾਕੀ ਹੁਣ ਥੋੜ੍ਹਾ ਜਿਹਾ ਪਨੀਰੀਆਂ ਦਾ ਵੀ ਔਖਾ ਹੋ ਜੂ, ਕਿਉਂਕਿ ਬਹੁਤ ਏਰੀਏ 'ਚ ਤਾਂ ਪਨੀਰੀਆਂ ਵੀ ਮਰ ਗਈਆਂ, ਜਿਵੇਂ ਪਾਣੀ ਜ਼ਿਆਦਾ ਆ ਗਿਆ, ਮੀਂਹ ਜ਼ਿਆਦਾ ਪਿਆ। ਅਤੇ ਬਾਕੀ ਫਿਰ ਜਿੱਥੇ ਹੈਗੀਆਂ ਉੱਥੇ ਕੱਸ ਵੱਜ ਜੂਗਾ ਜਾਂ ਪਨੀਰੀਆਂ ਪੂਰੀਆਂ ਨਹੀਂ ਆਉਣੀਆਂ। ਇੰਨਾ ਵੀ ਹੈ ਨਹੀਂ ਵੀ ਆਪਾਂ ਜੇ ਆਖੀਏ ਵੀ ਹੱਦੋਂ ਬਾਹਲਾ ਕੰਮ ਹੈ, ਪਰ ਕਈ ਕਈ ਕਿਸਾਨ ਭਰਾ ਨਾ ਵਾਹੀ ਜਾਂਦੇ ਆ, ਹੋ ਸਕਦਾ ਉਹਨਾਂ ਦੇ ਜ਼ਿਆਦਾ ਹੋਵੇ। ਇਹਦਾ ਜਿਹੜਾ ਹੱਲ ਹੈਗਾ ਹਜੇ ਵੀ, ਜੇ ਕੋਈ ਟਾਵੇਂ ਟਾਵੇਂ ਬੁੱਝੇ ਕੋਈ ਦੋ ਦੋ ਚਾਰ ਪਰਸੈਂਟ ਹੈਗਾ ਤਾਂ ਕੋਈ ਵੱਡੀ ਗੱਲ ਨਹੀਂ। ਅਤੇ ਉਹ 'ਤੇ ਜੇ ਆਪਾਂ ਸਪਰੇਅ ਕਰ ਲਈਏ, ਸਪਰੇਅ ਕਰਨੀ ਆਪਾਂ ਬਾਈ ਜੀ ਜਿਵੇਂ ਚੈਸ ਜਾਂ ਓਸ਼ੀਨ, ਇਹ ਦੋ ਸਪਰੇਆਂ ਦੇ ਵਿੱਚੋਂ ਕੋਈ ਕਰ ਲਓ। ਸਪਰੇਆਂ ਹੋਰ ਵੀ ਬਹੁਤ ਹੈ, ਜਿਹੜੀਆਂ ਆਪਣਾ ਤਜਰਬਾ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਪਨੀਰੀ 'ਤੇ ਕਰਦੇ ਹੁੰਦੇ ਹਾਂ। ਆਪਣੇ ਝੋਨੇ ਦੇ ਵਿੱਚ ਕੋਈ ਵੀ ਬੌਣਾ ਰੋਗ ਦਾ ਬੂਝਾ ਨਹੀਂ ਗਾ।
ਅਤੇ ਬਾਕੀ ਆਪਣੀ ਵਰਾਇਟੀ ਤਾਂ ਹੈਗੀ ਆ ਦੋ ਸੌ ਬਾਰਾਂ। ਅਤੇ ਵੈਸੇ ਇਸ ਝੋਨੇ 'ਚ ਵੀ ਆ ਜਾਂਦਾ, ਹਾਈਬ੍ਰਿਡ 'ਚ ਵੀ ਆ ਗਿਆ ਸੀ ਇੱਕ ਸਾਲ ਆਪਣੇ, ਆਪਾਂ ਸਪਰੇਅ ਕੀਤੀ ਸੀ ਅਗਲੇ ਸਾਲ ਪਨੀਰੀ 'ਤੇ, ਅਤੇ ਉਦੋਂ ਬਾਅਦ ਨਹੀਂ ਆਇਆ। ਬਹੁਤ ਫਰਕ ਸੀ, ਕੋਈ ਇੱਕ ਅੱਧਾ ਬੂਝਾ ਕਿੱਲੇ 'ਚ ਹੋਇਆ ਤਾਂ ਉਹ ਗੱਲ ਵੱਖ ਹੈ। ਵੀ ਬੌਣੇ ਰੋਗ ਦਾ ਜਿਹੜਾ ਹੈਗਾ, ਬੌਣਾ ਰੋਗ ਹੈ ਜਿਹੜਾ ਬਈ, ਇਹ ਬੂਝਾ ਛੋਟਾ ਜਿਹਾ ਰਹਿ ਜਾਂਦਾ ਅਤੇ ਬੂਝਾ ਨਿਸਰਦਾ ਨਹੀਂ। ਜੇ ਹੁਣ ਆਪਾਂ ਮੰਨ ਕੇ ਚੱਲੀਏ ਕੱਦ ਝੋਨੇ ਦਾ ਪੰਜ ਫੁੱਟ ਹੈ ਅਤੇ ਉਹ ਤਾਂ ਫੁੱਟ ਕੁ ਦਾ ਹੀ ਰਹਿ ਜਾਂਦਾ। ਹੁਣ ਤੁਸੀਂ ਵੇਖ ਲਓ ਵੀ ਇੰਨਾ ਥੱਲੇ ਉਹ ਕੀ ਕਰੂਗਾ ਅਤੇ ਕੀ ਬਣੂਗਾ ਅਤੇ ਕੀ ਨਿਸਰੂਗਾ। ਅਤੇ ਆਪਾਂ ਸਪਰੇਅ ਕਰ ਸਕਦੇ ਹਾਂ, ਐਡੀ ਗੱਲ ਨਹੀਂ ਗੀ, ਉੱਥੇ ਹੀ ਰੁਕ ਜੂਗਾ ਕੰਮ। ਅਤੇ ਇਹ ਸਪਰੇਅ ਆਪਾਂ ਨੂੰ ਜੇ ਆਪਾਂ ਨੂੰ ਲੱਗਦਾ ਇੱਕ ਦੋ ਪਰਸੈਂਟ ਹੈਗਾ ਤਾਂ ਆਪਾਂ ਨੂੰ ਕਰ ਲੈਣੀ ਚਾਹੀਦੀ ਹੈ ਸਪਰੇਅ 'ਤੇ ਕੋਈ ਜ਼ਿਆਦਾ ਖਰਚਾ ਨਹੀਂ। ਇੱਕ ਤਾਂ ਆਪਦੇ ਹੱਥਾਂ ਦੀ ਮਿਹਨਤ ਹੈ ਵੀ ਆਪਾਂ ਜੇ ਸਪਰੇਅ ਆਪ ਕਰਨੀ ਆ ਤਾਂ, ਅਤੇ ਇੱਕ ਦਵਾਈ 'ਤੇ ਦੋ ਢਾਈ ਸੌ ਰੁਪਈਆ ਖਰਚਾ ਆਊਗਾ ਅਤੇ ਉਹਦੇ ਨਾਲ ਆਪਣੀ ਬਚਤ ਹੋ ਜਾਊਗੀ। ਅਤੇ ਵਾਹੁਣ ਵਾਲਾ ਕੰਮ ਤਾਂ ਬਈ ਉੱਥੇ ਹੁੰਦਾ ਜਿੱਥੇ ਅੱਧੋ ਸੁੱਧਾ ਹੋ ਜਾਏ ਕੰਮ, ਵੀ ਜੇ ਮੰਨ ਕੇ ਚੱਲੋ ਚਾਲੀ ਪੰਤਾਲੀ ਪਰਸੈਂਟ ਹੋ ਗਿਆ, ਫਿਰ ਉੱਥੇ ਆਪਣੇ ਪੱਲੇ ਵੀ ਕੁਛ ਨਹੀਂ ਪੈਂਦਾ। ਉੱਥੇ ਕੋਈ ਨਾ ਕੋਈ ਫਿਰ ਬੰਦਾ ਆਪਦਾ ਹੂਲਾ ਫੱਕਦਾ ਵੀ ਵਾਹ ਕੇ ਕੁਛ ਹੋਰ ਲਾਉਂਦਾ, ਝੋਨਾ ਲਾਵੇ ਜਾਂ ਕੋਈ ਸਬਜ਼ੀ ਬੀਜੇ ਜਾਂ ਕੁਛ ਹੋਰ ਕਰੇ, ਅਤੇ ਉਹ ਅਖੀਰਲਾ ਹਥਿਆਰ ਹੁੰਦਾ। ਅਤੇ ਆਪਾਂ ਇਹ ਸਪਰੇਆਂ ਮਸ਼ੀਨ ਜਾਂ ਚੈਸ ਕੋਈ ਦੋਨਾਂ 'ਚੋਂ ਕਰਕੇ ਆਪਾਂ ਨਾ ਫਾਇਦਾ ਹੋ ਸਕਦਾ। ਅਤੇ ਇਹ ਸੀ ਆਪਣੀ ਵੀਡੀਓ। ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਨ੍ਹਾਂ ਦੇ ਕੋਈ ਦੋ ਚਾਰ ਪਰਸੈਂਟ ਆ, ਕਈ ਵਾਰੀ ਉਹ ਵੀ ਭਰਾ ਨਾ ਘਬਰਾ ਜਾਂਦੇ ਆ ਵੀ ਯਾਰ ਆਹ ਕੀ ਬਣ ਗਿਆ ਅਤੇ ਆਪਾਂ ਸਪਰੇਅ ਕਰੀਏ। ਕਈ ਵਾਰੀ ਨਿਗਾਹ ਨਹੀਂ ਆਪਾਂ ਕਰਦੇ ਵੀ ਆਪਣੇ ਹੈਗਾ ਕਿ ਨਹੀਂ, ਅਤੇ ਜਦੋਂ ਆਏਂ ਆਸੇ ਪਾਸੇ ਪਤਾ ਲੱਗਦਾ ਜਾਂ ਵੀਡੀਓ ਆਉਣੀ ਹੈ, ਅਤੇ ਉਦੋਂ ਬੰਦਾ ਜਦੋਂ ਗੌਰ ਕਰਦਾ ਕੋਈ ਦਿਖ ਜੇ, ਦੋ ਚਾਰ ਬੂਝੇ ਕਿੱਲੇ 'ਚ ਦਿਸ ਗਏ ਤਾਂ ਬੰਦਾ ਘਬਰਾ ਜਾਂਦਾ ਕਈ ਵਾਰੀ ਵੀ ਕੀ ਕਰੀਏ, ਆਹ ਹੋ ਗਿਆ, ਫਲਾਨਾ ਹੋ ਗਿਆ। ਐਡੀ ਗੱਲ ਨਹੀਂ ਬਈ, ਐਡੀ ਗੱਲ ਨਹੀਂ ਬਈ, ਸਪਰੇਅ ਨਾਲ ਮਸਲਾ ਹੱਲ ਹੋ ਜਾਊਗਾ ਅਤੇ ਕੋਈ ਦੋ ਚਾਰ ਪਰਸੈਂਟ ਹੋ ਹੀ ਜਾਂਦੇ ਆ ਅਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਹਾਂ, ਹੱਦੋਂ ਬਾਹਲਾ ਤਾਂ ਕੋਈ ਉਦੋਂ ਆਪਾਂ ਨੂੰ ਹੁੰਦਾ ਖਤਰਾ, ਅਤੇ ਪਰ ਸਪਰੇਅ ਜ਼ਰੂਰ ਕਰ ਲਓ ਜੇ ਕਿਸੇ ਦੇ ਹੈਗੇ ਆ ਤਾਂ, ਅਤੇ ਫਾਇਦਾ ਹੋ ਜਾਊਗਾ। ਸਪਰੇਅ ਕਰਿਓ ਪੂਰੀ ਟਿਕਾ ਕੇ, ਪੂਰਾ ਪਾਣੀ ਲਾ ਕੇ ਅਤੇ ਸ਼ਾਮ ਦੇ ਵੇਲੇ, ਅਤੇ ਸੌ ਪਰਸੈਂਟ ਰਿਜ਼ਲਟ ਮਿਲੂਗਾ। ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਇੱਕ ਮੇਰੇ ਭਰਾ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਕਿਸਾਨ ਭਰਾ ਨਾ ਮਾੜੀ ਜਿਹੀ ਬਿਮਾਰੀ ਤੋਂ ਘਬਰਾ ਜਾਂਦੇ ਆ ਅਤੇ ਹੱਥਾਂ ਪੈਰਾਂ 'ਚ ਆ ਜਾਂਦੇ ਆ ਵੀ ਆਹ ਪਤਾ ਨਹੀਂ ਕੀ ਹੋ ਗਿਆ, ਅਤੇ ਮਸਲਾ ਹੱਲ ਹੋ ਜਾਊਗਾ। ਚਲੋ ਠੀਕ ਹੈ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।